amritdhari ਹੋਣਾ ਹੈ ਕੀ? ਬੇਨਤੀ ਮੇਰੀ ਬੜੇ ਧਿਆਨ ਨਾਲ ਸਮਝੋ। ਅਸੀਂ ਕਹਿ ਦਿੰਨੇ ਆ ਵੀ amritdhari ਹੋਵੋ ਜਾਂ ਪੂਰੀ ਕੌਮ amritdhari ਹੋਣੀ ਚਾਹੀਦੀ ਹੈ, ਪਰ ਸਾਨੂੰ ਪਤਾ ਤੇ ਲੱਗੇ ਨਾ ਵੀ ਅੰਮ੍ਰਿਤ ਹੈ ਕੀ ਹੈ ਤੇ ਅੰਮ੍ਰਿਤ ਧਾਰਨ ਕਿਵੇਂ ਕਰਨਾ ਹੈ। ਇੱਕ ਬੇਨਤੀ ਮੈਂ ਤੁਹਾਨੂੰ ਆਰੰਭਤਾ ਵਿੱਚ ਕਹਿ ਦਿਆਂ, ਧਾਰਮਿਕ ਚਿੰਨ੍ਹਾਂ ਦਾ ਪਹਿਨ ਲੈਣਾ amritdhari ਹੋਣਾ ਨਹੀਂ ਹੁੰਦਾ। ਬੜੇ ਧਿਆਨ ਨਾਲ ਮੇਰੀ ਬੇਨਤੀ ਸਮਝੋ ਜੀ। ਧਰਮ ਦੇ ਚਿੰਨ੍ਹਾਂ ਦਾ ਪਹਿਨ ਲੈਣਾ amritdhari ਹੋਣਾ ਨਹੀਂ ਹੁੰਦਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਅੰਮ੍ਰਿਤ ਸ਼ਬਦ ਕਿਤੇ ਵੀ ਚਿੰਨ੍ਹ ਧਾਰਨ ਕਰਨ ਵਾਸਤੇ ਆਇਆ ਹੀ ਨਹੀਂ, ਕਿਤੇ ਵੀ ਨਹੀਂ ਆਇਆ। ਹੁਣ ਆਮ ਤੌਰ ਉੱਪਰ ਕੀ ਹੁੰਦਾ ਵੀ ਮੈਂ ਖੰਡੇ ਬਾਟੇ ਦੀ ਪਹੁਲ ਲਈ ਹੈ, ਮੈਂ ਪੰਜ ਕਕਾਰ ਪਹਿਨ ਲਏ ਨੇ ਤੇ ਮੈਂ amritdhari ਹੋ ਗਿਆ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਵਿੱਚ ਤੇ ਕਿਤੇ ਵੀ ਧਾਰਮਿਕ ਚਿੰਨ੍ਹਾਂ ਨੂੰ ਅੰਮ੍ਰਿਤ ਕਿਹਾ ਹੀ ਨਹੀਂ ਗਿਆ। ਪਹਿਲਾਂ ਤੇ ਇਹ ਸਮਝੋ ਵੀ ਅੰਮ੍ਰਿਤ ਹੈ ਕੀ ਹੈ ਤੇ ਧਾਰਨ ਕਿਵੇਂ ਕਰਨਾ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਜਦੋਂ ਅੰਮ੍ਰਿਤ ਸ਼ਬਦ ਆਉਂਦਾ ਹੈ, ਬਹੁਤਾਂਤ ਸੰਗਤਾਂ ਜਿਹੜੀਆਂ ਨੇ ਉਹ ਬਾਣੀ ਪੜ੍ਹਨ ਵਾਲੀਆਂ ਬੈਠੀਆਂ ਨੇ, ਕਿਉਂਕਿ ਇਹ ਨੁਕਤੇ ਅੱਜ ਵਿਚਾਰਨੇ ਬਹੁਤ ਜ਼ਰੂਰੀ ਨੇ ਕਿ ਅੱਜ ਜਿਹੜਾ ਸਿੱਖ ਆ ਨਾ ਉਹ ਇੱਕ ਭਰਮ ਦੇ ਵਿੱਚ ਜੀ ਰਿਹਾ ਵੀ ਮੈਂ ਕਿਰਪਾਨ ਧਾਰਨ ਕਰ ਲਈ ਹੈ, ਮੈਂ ਕਛਹਿਰਾ ਪਾ ਲਿਆ, ਮੈਂ ਕੜਾ ਪਾ ਲਿਆ, ਮੈਂ amritdhari ਹੋ ਗਿਆ। ਅਸੀਂ ਇਸ ਭਰਮ ਦੇ ਵਿੱਚ ਜੀ ਰਹੇ ਹਾਂ ਔਰ ਇਸੇ ਕਰਕੇ ਫਿਰ ਸਾਨੂੰ ਇਹ ਰਿਪੋਰਟਾਂ ਮਿਲਦੀਆਂ ਨੇ ਵੀ ਫਲਾਣੇ ਬੰਦੇ ਦਾ ਜੀ ਅੰਮ੍ਰਿਤ ਛਕਿਆ, ਉਹ ਤੇ ਕਬਰਾਂ ਤੇ ਜਾਂਦਾ, ਉਹਦਾ ਵੀ ਅੰਮ੍ਰਿਤ ਛਕਿਆ ਜੀ, ਉਹ ਤੇ ਮੂਰਤੀਆਂ ਦੀ ਪੂਜਾ ਵੀ ਕਰਦਾ, ਉਹਦਾ ਵੀ ਅੰਮ੍ਰਿਤ ਛਕਿਆ ਜੀ, ਉਹ ਤੇ ਪੰਡਤਾਂ ਦੇ ਕੋਲੇ ਵੀ ਜਾਂਦਾ। ਤਾਂ ਫਿਰ ਸਾਨੂੰ ਮਨ ਵਿੱਚ ਆਉਂਦਾ ਵੀ ਕੀ ਅੰਮ੍ਰਿਤ ਧਾਰਨ ਕਰਨ ਤੋਂ ਬਾਅਦ ਜ਼ਿੰਦਗੀ ਬਦਲੀ ਕਿਉਂ ਨਹੀਂ ਹੈ? ਹੁਣ ਸਮਝੋ ਜੇ ਕਿਉਂ ਨਹੀਂ ਬਦਲੀ, ਕਿਉਂਕਿ ਧਾਰਮਿਕ ਚਿੰਨ੍ਹ ਅੰਮ੍ਰਿਤ ਹੁੰਦੇ ਹੀ ਨਹੀਂ ਹੈ। ਆਪਾਂ ਬਾਣੀ ਚੋਂ ਉਦਾਹਰਨਾਂ ਲੈਂਦੇ ਹਾਂ। ਸੁਖਮਨੀ ਸਾਹਿਬ ਦੀ ਬਾਣੀ ਹਰ ਇੱਕ ਸਿੱਖ ਪੜ੍ਹਦਾ ਹੈ। ਜਦੋਂ ਸੁਖਮਨੀ ਸਾਹਿਬ ਦੀ ਬਾਣੀ ਚ ਗੁਰੂ ਪਾਤਸ਼ਾਹ ਨੇ ਗੱਲ ਅੰਮ੍ਰਿਤ ਦੀ ਕੀਤੀ ਤੇ ਪਾਤਸ਼ਾਹ ਕਹਿੰਦੇ ਸੁਖਮਨੀ ਸੁਖ ਅੰਮ੍ਰਿਤ, ਅੱਗੇ ਤੁਸੀਂ ਪੂਰਾ ਕਰ ਦਿਓ, ਸੁਖਮਨੀ ਸੁਖ ਅੰਮ੍ਰਿਤ, ਬੋਲੋ ਨਾ ਜੀ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਅੰਮ੍ਰਿਤ ਪ੍ਰਭੂ ਦਾ ਨਾਮ ਹੈ। ਅੰਮ੍ਰਿਤ ਕੀ ਹੈ? ਅੰਮ੍ਰਿਤ ਪ੍ਰਭ ਨਾਮ, ਪ੍ਰਭੂ ਦਾ ਨਾਮ ਅੰਮ੍ਰਿਤ ਹੈ। ਇਹਦਾ ਅਰਥ ਕੀ ਬਣਿਆ? ਨਾਮ ਨੂੰ ਜਪਣਾ ਹੀ ਅੰਮ੍ਰਿਤ ਧਾਰਨ ਕਰਨਾ ਹੈ। ਜੇ ਅਸੀਂ ਨਾਮ ਨਹੀਂ ਜਪ ਰਹੇ, ਅਸੀਂ ਅੰਮ੍ਰਿਤ ਨਹੀਂ ਧਾਰਨ ਕਰ ਰਹੇ, ਕਿਉਂਕਿ ਨਾਮ ਤੇ ਪ੍ਰਭੂ ਦਾ ਨਾਮ ਹੀ ਅੰਮ੍ਰਿਤ ਹੈ।
ਅੰਮ੍ਰਿਤ ਬਾਣੀ ਹਰ ਹਰ ਤੇਰੀ। ਇੱਕ ਵਾਰ ਸਾਰੇ ਬੋਲੋ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਬਾਣੀ ਹੀ ਅੰਮ੍ਰਿਤ ਹੈ। ਇੱਥੇ ਕੀ ਹੈ? ਗੁਰੂ ਕੀ ਬਾਣੀ ਹੀ ਅੰਮ੍ਰਿਤ ਹੈ। ਇਹਦਾ ਅਰਥ ਕੀ ਬਣਿਆ? ਗੁਰੂ ਕੀ ਬਾਣੀ ਨੂੰ ਧਾਰਨ ਕਰਨਾ ਅੰਮ੍ਰਿਤ ਧਾਰਨ ਕਰਨਾ ਹੈ। ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹੀ। ਇੱਕ ਪਰਮੇਸ਼ਰ ਦਾ ਨਾਮ ਹੀ ਅੰਮ੍ਰਿਤ ਹੈ, ਉਸ ਤੋਂ ਬਿਨਾਂ ਦੂਜਾ ਕੋਈ ਅੰਮ੍ਰਿਤ ਨਹੀਂ ਹੈ। ਇਹ ਇਹ ਬਾਣੀ ਚੋਂ ਉਦਾਹਰਨਾਂ ਨੇ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਨਾਮ ਦਾ ਖਜ਼ਾਨਾ ਹੀ ਅੰਮ੍ਰਿਤ ਹੈ। ਨਾਮ ਨਿਧਾਨ ਹੁੰਦਾ ਨਾਮ ਦਾ ਖਜ਼ਾਨਾ। ਵਾਹਿਗੁਰੂ ਬਾਟੇ 'ਚ ਪਤਾਸੇ ਪਾ ਕੇ ਅਸੀਂ ਤੇ ਏਦਾਂ ਖੰਡਾ ਕੱਲਾ ਹੀ ਫੇਰਦੇ, ਉਹਨੇ ਅੰਮ੍ਰਿਤ ਨਹੀਂ ਸੀ ਬਣਨਾ ਜਦ ਤੱਕ ਉਹਦੇ ਉੱਪਰ ਬਾਣੀ ਨਹੀਂ ਪੜ੍ਹੀ ਜਾਂਦੀ। ਇਹਦਾ ਅਰਥ ਬਾਣੀ ਦੀ ਤਾਕਤ ਨੇ ਉਸ ਪਾਣੀ ਨੂੰ ਅੰਬ ਅੰਮ੍ਰਿਤ ਬਣਾ ਦਿੱਤਾ। ਤੇ ਗੁਰੂ ਪਾਤਸ਼ਾਹ ਕਹਿੰਦੇ, ਸਿੱਖਾਂ ਇਹ ਗੱਲ ਚੇਤਾ ਰੱਖੀ, ਤੇਰੀ ਜ਼ਿੰਦਗੀ ਨੂੰ ਵੀ ਗੁਰੂ ਕੀ ਬਾਣੀ ਨੇ ਅੰਮ੍ਰਿਤ ਬਣਾਉਣਾ ਹੈ। ਜੇ ਬਾਣੀ ਧਾਰਨੀ ਨਾ ਕਰੇਗਾ ਤੇ ਤੂੰ amritdhari ਨਹੀਂ ਹੋ ਸਕਦਾ।